ਕਿੰਨੇ ਪੀੜਾ ਕਦੀ ਹੋਈ ਹੋਵੇ ਤੇ ਜਾਣੋ ਭयंकर ਪੀੜਾ ਹੈ ਮੈਂ ਫਿਰ ਅਰਸ਼ ਕਰਾਂ ਆਪਣੇ ਇਛਾ ਹੀ ਪਰਮਾਤਮਾ ਨੂੰ ਜਨਮ ਦੇਣਾ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਮੈਂ ਇੱਕ ਦफा ਫਿਰ ਦੁਹਰਾ ਦਿਆਂ ਪਰ ਸੂਤ ਦੀ ਪੀੜਾ ਤੋਂ ਲੰਗੇ ਬਿਨਾ ਕੋਈ ਔਸਤਰੀ ਮਾਂ ਨਹੀਂ ਬਣ ਸਕਦੀ ਮਾਨਸਿਕ ਪੀੜਾ ਤੋਂ ਲੰਗੇ ਬਿਨਾ ਕੋਈ ਸੰਤ ਬਗਤ ਨਹੀਂ ਬਣ ਸਕਦਾ ਸੰਸਾਰੀ ਬਣਿਆ ਰਹੇਗਾ ਸੰਸਾਰੀ ਪੀੜਾ ਮਾਮੂਲੀ ਹੁੰਦੀ ਹੈ ਬੁਲਾਣ ਦੇ ਵੀ ਬੜੇ ਸਾਧਨ ਨੇ ਅਧਿਆਤਮਿਕ ਪੀੜਾ ਬੜੀ ਪਰਬਲ ਹੈ ਮਨ ਜੀ ਦਾ ਸੂਰਾ ਹੈ ਜੋ ਆਪਣੇ ਮਨ ਨੂੰ ਜਿੱਤ ਲੈਂਦਾ ਹੈ ਸੂਰਬੀਰ ਮਹਾਨ ਹੈ ਜਿੱਥੇ ਜੋਦ ਮਹਾਬਲ ਸੂਰ ਤਨਮੇ ਰਾਮ ਰਿਆ ਭਰਪੂਰ ਕਮਜ਼ੋਰ ਬੰਦਿਆਂ ਦਾ ਇਹ ਕੰਮ ਨਹੀਂ ਬڑا ਸਾਹਸ ਚਾਹੀਦਾ ਹੈ ਬੜੀ ਹਿੰਮਤ ਚਾਹੀਦੀ ਹੈ ਬੜੀ ਦਲੇਰੀ ਚਾਹੀਦੀ ਹੈ ਉਸ ਤੋਂ ਪਹਿਲੇ ਸਮਝ ਜਾਇਓ ਸਮਝਦੇ ਮਿਲਨੇ ਆਂ ਪੀੜਾ ਸ਼ੁਰੂ ਹੋ ਜਾਂਦੀ ਕਿਉਂਕਿ ਉਹ ਸੰਸਾਰੀ ਨਹੀਂ ਰਹਿ ਜਾਂਦਾ ਜਗਿਆਸੂ ਹੋ ਗਿਆ ਤੇ ਹੁਣ ਸਿਰਫ ਜਗਿਆਸੂ ਨਹੀਂ ਸਾਧੂ ਹੋ ਗਿਆ ਸਾਧੂ ਤੇ ਜਗਿਆਸੂ ਇਹ ਦੋਵੇਂ ਬੜੀ ਪਰਬਲ ਪੀੜਾ ਚੁਲੰਗਦੇ ਆਂ ਮਨ ਨੂੰ ਜਿਸ ਨੇ ਜਿੱਤ ਲਿਆ ਇਹ ਸੂਰਬੀਰ ਹੈ ਮਹਾਨ ਮਨ ਜੀਤਾ ਸੂਰਾ ਹੈ ਸੁੰਦਰ ਹੈ ਗੁਣਵਾਨ ਖੂਬਸੂਰਤ ਕੌਣ ਹੈ ਖੂਬਸੂਰਤੀ ਦੋ ਤਰ੍ਹਾਂ ਦੀ ਹੈ ਮਨ ਦੀ ਤਨ ਦੀ ਤਨ ਖੂਬਸੂਰਤ ਹੈ ਮਨ ਖੂਬਸੂਰਤ ਨਹੀਂ ਪਿੰਨੋ ਕਹਿੰਦੇ ਨੇ ਸ਼ਕਲ ਸੂਰਤ ਤੇ ਠੀਕ ਹੈ ਸੁਭਾਅ ਠੀਕ ਨਹੀਂ ਹੈ ਸੂਰਤ ਠੀਕ ਹੈ ਸਿਰਤ ਠੀਕ ਨਹੀਂ ਹੈ ਦੋ ਤਰ੍ਹਾਂ ਦੀ ਖੂਬਸੂਰਤੀ ਆਉਂਦੀ ਹੈ ਇੱਕ ਖੂਬਸੂਰਤੀ ਸੰਸਾਰ ਨੂੰ ਚੰਗੀ ਲੱਗਦੀ ਹੈ ਇੱਕ ਖੂਬਸੂਰਤੀ ਨਿਰੰਕਾਰ ਨੂੰ ਚੰਗੀ ਲੱਗਦੀ ਹੈ ਪਰਮਾਤਮਾ ਨੂੰ ਚੰਗੀ ਲੱਗਦੀ ਆਪ ਸਵਾਰੇ ਮੈਂ ਮਿਲੇ ਮੈਂ ਮਿਲੇ ਆਸਕ ਹੋਏ ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ ਇੱਕ ਦਫਾ ਤੂੰ ਆਪਣੇ ਆਪ ਨੂੰ ਸ਼ਿੰਗਾਰ ਤੇ ਸਹੀ ਸਵਾਰ ਤੇ ਸਹੀ ਸਾਰਾ ਜਗਤ ਤੇਰਾ ਹੈ ਮੈਂ ਤੇ ਤੇਰਾ ਹਾਂ ਫਿਰ ਸਾਰਾ ਜਗ ਤੇਰਾ। ਕਰਨ ਦੀ ਖੂਸੂਰਤੀ ਤੇ ਸੰਸਾਰ ਰੇਜਦਾ ਔਰ ਖੂਬਸੂਰਤੀ ਬਹੁਤ ਵੱਡੀ ਪ੍ਰਭਾਵਿਤ ਕਰਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਜਿੱਦਾਂ ਬੜਾ ਭਾਰੀ ਜ਼ਿਕਰ ਹੈ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਦਾ। ਸਿਰਤ ਕਦੇ-ਕਦਾਈਂ ਐਸਾ ਹੁੰਦਾ ਹੈ ਸੂਰਤ ਵੀ ਠੀਕ ਹੋਵੇ ਸਿਰਤ ਵੀ ਠੀਕ ਹੋਵੇ। ਸੁਭਾਅ ਵੀ ਪਵਿੱਤਰ ਹੈ। ਔਰ ਸ਼ਕਲ ਸੂਰਤ ਵੀ ਠੀਕ ਹੈ ਕਈ ਦਫਾ ਐਸਾ ਹੈ ਸੂਰਤ ਠੀਕ ਨਹੀਂ ਹੈ ਸਿਰਤ ਠੀਕ ਹੈ ਕਿ ਕਈ ਦਫਾ ਐਸਾ ਹੁੰਦਾ ਹੈ ਸੂਰਤ ਤੇ ਬਹੁਤ ਅੱਛੀ ਹੈ ਸਿਰਤ ਕਿਸੇ ਕੰਮ ਦੇ ਨਹੀਂ ਸੁਭਾਅ ਠੀਕ ਨਹੀਂ ਹੈ ਇਸ ਤੇ ਵਿਦਵਾਨਾਂ ਨੇ ਲਿਖਿਆ ਤੇ ਬਹੁਤ ਕੁਝ ਹੈ ਪਰ ਤੁਛ ਮਾਤਰ ਮੈਂ ਅਰਜ਼ ਕਰਾਂ ਸੂਰਤ ਵੀ ਠੀਕ ਹੋਵੇ ਸਿਰਤ ਵੀ ਠੀਕ ਹੋਵੇ ਇਸ ਤਰ੍ਹਾਂ ਦੇ ਮਨੁੱਖ ਜਗਤ ਵਿੱਚ ਕਦੀ ਕਦਾਈ ਆਉਂਦੇ ਨਹੀਂ ਤੇ ਜਨਾਬ ਹਾਲੀਕ ਉਰਦੂ ਦਾ ਸ਼ਾਇਰ ਹੈ ਉਹ ਕਹਿੰਦਾ ਹੈ ਖੁਦਾ ਨੇ ਹਸਨ ਨਾਦਾਨੋ ਕੋ ਬਖਸ਼ਾ ਗਰਜ਼ ਜ਼ਲੀਲੋ ਕੋ ਅਕਲਮੰਦੋ ਕੋ ਰੋਟੀ ਖੁਸ਼ਕ ਔਰ ਹਲਵਾ ਬਖੀਲੋ ਕੋ ਪਿੰਝ ਕਹਿੰਦਾ ਆਨੰਦ ਦਾ ਸੋਪਣ ਕਈ ਦਫਾ ਮਨੁੱਖ ਦਾ ਮਨ ਉਸੇ ਚੀ ਉਲਟ ਕੇ ਰਹਿ ਜਾਂਦਾ ਹੈ ਤੇ ਮਨ ਨੂੰ ਸੁੰਦਰ ਬਣਾਣਾ ਇਹ خیال ਹੀ ਨਹੀਂ ਆਉਂਦਾ ਇਹ ਮਨ ਨੂੰ ਸੁੰਦਰ ਆਪਣਾ ਹਰ ਨਾਮ ਮਜੀਠੇ ਰੰਗ ਰਿ ਕਹਿੰਦੇ ਨੇ ਦੁਨੀਆ ਦਾ ਇੱਕ ਮਹਾਨ ਕਰੋਕ ਮਨੁੱਖ ਸੀ ਵੇਦ ਵ્યાਸ ਜਿਸ ਨੇ ਚਾਰ ਵੇਦ ਲਿਖੇ ਭਗਵਦ ਗੀਤਾ ਲਿਖੀ ਭਵਿਸ਼ ਪ੍ਰਵਾਨ ਲਿਖਿਆ ਵੇਦਾਂਤ ਸ਼ਾਸਤਰ ਲਿਖਿਆ ਪੰਜਾਬ ਦੇ ਜਿਹੜਾ ਦਰਿਆ ਬਿਆਸ ਹੈ ਇਸੇ ਰਿਸ਼ੀ ਦੇ ਨਾਮ ਤੇ ਇਸ ਤੋਂ ਇਹ ਵੀ ਪਤਾ ਚੱਲੇ ਕਿ ਪੰਜਾਬੀ ਸੀ ਆਵੇਂ ਪੰਜਾਬ ਤੇ ਅਫਗਾਨੀਆਂ ਦੇ ਨਾਮ ਉਹਨਾਂ ਨੇ ਨਾਮ ਰੱਖਿਆ ਹੈ ਪੰਜਾਬ ਨਾਮ ਤੋਂ ਪਹਿਲੇ ਇਸ ਇਲਾਕੇ ਦਾ ਨਾਮ ਸੀ ਮਧੁਰਦੇਸ਼ ਗੁਰੂ ਗੋਬਿੰਦ ਸਿੰਘ ਜੀ ਵੀ ਮਧੁਰਦੇਸ਼ ਕਹਿੰਦੇ ਨੇ ਮਧੁਰਦੇਸ਼ ਹਮ ਕੋਲੇ ਆਏ ਬਾਤ ਬਾਤ ਦਨੰਦੁਰ ਲਾਏ ਇਸ ਇਲਾਕੇ ਦਾ ਨਾਮ ਸੀ ਮਧੁਰਦੇਸ਼ ਮਧੁਰਦੇਸ਼ ਤਵੀ ਪਹਿਲੇ ਇਸ ਇਲਾਕੇ ਦਾ ਨਾਮ ਸੀ ਸਪਤ ਸਿੰਧੂ ਸਤ ਦਰਿਆ ਪੰਜ ਦਰਿਆ ਤੇ ਇਹ ਨੇ ਘਾਗਰਾ ਤੇ ਦਰਿਆ ਸਿੰਧ ਮਿਲਾ ਕੇ ਇਹਨੂੰ ਕਹਿੰਦੇ ਸਨ ਸਪਤ ਸਿੰਧੂ ਇਸ ਇਲਾਕੇ ਦਾ ਨਾਮ ਸੀ ਕਿਉਂਕਿ ਬੜਾ ਜ਼ਰਖੈਸ ਸੀ ਬੜਾ ਜ਼ਰਖੈਸ ਇਲਾਕਾ ਪਾਣੀ ਕਰਕੇ ਮੈਦਾਨੇ ਇਲਾਕਾ ਤੋਂ ਨਾਮ ਮਧੁਰਦੇਸ਼ ਪੈ ਗਿਆ ਭਗਵਾ ਨਿਆਂ ਦਾ ਜਦ ਕਬਜ਼ਾ ਹੋਇਆ ਇਨਾ ਨੇ ਫਿਰ ਪੰਜ ਦਰਿਆਵਾਂ ਨੂੰ ਸਾਹਮਣੇ ਰੱਖ ਕੇ ਦੋਦ ਰਿਆਵਾਂ ਦੀ ਗਿਣਤੀ ਪਰੋਂ ਕੀਤੀ ਹਰੰਤੀਗਰ ਦੇ ਇਲਾਕੇ ਚ ਗ੍ਰਹ ਸੰਦ ਇਨਾ ਪੰਜ ਦਰਿਆਵਾਂ ਦੇ ਆਧਾਰ ਤੇ ਪੰਜਾਬ ਕਹਿ ਦਿੱਤਾ ਜਿਹੜਾ ਦਰਿਆ ਵਿਆਸ ਵਗਦਾ ਏ ॠषि ਵਿਆਸ ਦੇ ਨਾਂ ਤੇ ਇਸੀ ਦਰਿਆ ਦੇ ਕੰਡੇ ਤੇ ਬੈਠ ਕੇ ਇਸਨੇ ਚਾਰ ਵੇਦ ਲਿਖੇ ਭਵਿਸ਼ ਪੁਰਾਣ ਲਿਖਿਆ ਵੇਦਾਂਤ ਸ਼ਾਸਤਰ ਸ਼ਾਸਤਰ ਲਿਖਿਆ ਭਾਗਵਤ ਗੀਤਾ ਲਿਖੀ ਪਰ ਉਸ ਜ਼ਮਾਨੇ ਦਾ ਸਭ ਤੋਂ ਕਰੋਪੰੰਗਾ ਸੀ। ਅਤਿਅੰਤ ਕਰੋ। ਪਰ ਉਹਦੇ ਮਨ ਦੇ ਚੋਂ ਇਤਨਾ ਸੁੰਦਰ ਗਿਆਨ ਨਿਕਲੇ। ਫਿਰ ਅਸ਼ਟਾਵਕਰ ਤਰੇਤੇ ਯੋਗ ਦਾ ਇਹ ਪੁਰਸ਼। ਅਸ਼ਟਾਵਕਰ। ਸਰੀਰ ਇਸ ਦਾ ਅੱਠ ਅੱਠ ਥਾਵਾਂ ਤੋਂ țeੜਾ ਸੀ। ਲੱਤਾਂ țeੜੀਆਂ, ਬਾਹਾਂ țeੜੀਆਂ, ਗਰਦਨ țeੜੀ। ਮੋਂਡੇ ਵੀ ਦੋਵੇਂ țeੜੇ ਸੀ। ਕਮਰ ਵੀ țeੜੀ। ਅਸ਼ਟਵਕਰ ਤੋਂ ਮੁਰਾਦ 8 ਬਲ ਸਨ ਆਪਣੀ ਝੋਗੀ 'ਚ ਹੀ ਬੈਠਾ ਰਹਿੰਦਾ ਸੀ ਸਾਧਨਾ ਕਰਦਾ ਰਹਿੰਦਾ ਸੀ ਜਨਕ ਦਾ ਜਿਹੜਾ ਰਾਜਗੁਰੂ ਸੀ ਉਸ ਦਾ ਲੜਕਾ ਸੀ ਪਰ ਅੱਠ ਸਰੀਰ ਦੇ 'ਚ ਬਲ ਹੋਣ ਕਰਕੇ ਬਾਹਰ ਘੱਟ ਨਿਕਲਦਾ ਸੀ ਬੱਚੇ ਰੋਲਾ ਪਾ ਦਿੰਦੇ ਸਨ ਬੱਚੇ ਪਿੱਛਾ ਕਰਕੇ ਤਮਾਸ਼ਾ ਕਰਨ ਲੱਗ ਪੈਂਦੇ ਸਨ ਬੱਚਿਆਂ ਨੂੰ ਕੀ ਪਤਾ ਹੈ ਕਿ ਆਤਮਾ ਕੀ ਹੈ ਇਕ ਦਿਨ ਕਿਦਰੇ ਘਰ ਦੇ ਚ ਲੋੜ ਪੈ ਗਈ ਤੇ ਮਾਂ ਨੇ ਅਸ਼ਟਾਵ ਕਰਨੋ ਕਿਹਾ ਤੂੰ ਆਪਣੇ ਪਿਤਾ ਨੂੰ ਬੁਲਾ ਕੇ ਲਿਆ ਮਾਂ ਦਾ ਹੁਕਮ ਚੱਲ ਪਿਆ ਦਵਾਰਪਾਲ ਨੂੰ ਪਤਾ ਸੀ ਸੰਤਰੀ ਸਿਪਾਈਆਂ ਨੂੰ ਪਤਾ ਸੀ ਕਿ ਰਾਜਗੁਰੂ ਦਾ ਲੜਕਾ ਹੈ ਨਹੀਂ ਰੋਕਿਆ ਜਾਣ ਦਿੱਤਾ ਚਲਾ ਗਿਆ ਮੈਲਾ ਚ ਦਿਵਾਨੇ ਖਾਸ ਚ ਗਿਆ ਤੇ ਜੈਸੇ ਦਾਖਲ ਹੋਇਆ ਨਾ ਸਾਰੇ ਵਿਦਵਾਨ ਐਲਕਾਰ ਵਜ਼ੀਰ ਹੱਸ ਪਏ। ਇਸ ਤੋਂ ਇੰਨੀ ਗੱਲ ਸਪਸ਼ਟ ਹੋਈ ਕਿ ਰਾਜਗੁਰੂ ਦਾ ਇਹ ਲੜਕਾ ਕਦੀ ਦੀਵਾਨ ਦੇਚ ਨਹੀਂ ਆਇਆ ਸੀ। ਅੱਜ ਪਹਿਲੀ ਦਫਾ ਆਇਆ ਹੈ। ਸਾਰੇ ਹੀ ਹੱਸ ਪਏ। ਦੋ ਬੰਦੇ ਨਹੀਂ ਹਸੇ, ਇੱਕ ਜਨਕ ਨਹੀਂ ਹਸਿਆ, ਇੱਕ ਅਸ਼ਟਾਵਕਰ ਦਾ ਪਿਤਾ ਨਹੀਂ ਹਸਿਆ। ਕਿਉਂ ਨੇ ਤੇ ਹਸਣਾ ਨਹੀਂ ਸੀ, ਉਹਨੂੰ ਤੇ ਤਰਸ ਆਇਆ ਵੀ ਮੇਰੇ ਬੱਚੇ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ। ਹੱਸਦਾ ਮਨੁੱਖ ਹੋਛੀ ਗੱਲ ਤੇ ਤਾਕਤਵਰ ਤੇ ਨਹੀਂ ਹੱਸ ਸਕਦਾ ਕਮਜ਼ੋਰ ਤੇ ਮਨੁੱਖ ਹੱਸਦਾ ਹੈ ਇਹ ਵੀ ਮੈਰਜ ਕਰਦੇ ਆ ਮਨੁੱਖ ਕਿਦਰੇ ਗਲਤੀ ਕਰ ਜਾਏ ਕਿਦਰੇ ਭੁੱਲ ਕਰ ਜਾਏ ਮਨੁੱਖ ਹੱਸ ਪਾਏਗਾ ਉਹਨੂੰ ਦੇਖ ਕੇ ਹਾਸਾ ਕਮਜ਼ੋਰੀ ਤੇ ਆਉਂਦਾ ਹੁੰਦਾ ਹਾਸਾ ਤਾਕਤ ਵਰਤੇ ਨਹੀਂ ਆਉਂਦਾ ਹਾਸਾ ਔਗਣਾ ਤੇ ਆਵੇਗਾ ਹਾਸਾ ਗੁਣਾ ਤੇ ਨਹੀਂ ਆਉਂਦਾ ਇਹ ਵੀ ਮੈਰਜ ਕਰਦੇ ਆ ਮੈਲੇ ਮਨੁੱਖ ਦੇ ਹਾਸੇ ਵੀ ਬੜੇ ਮੈਲੇ ਆਉਣਗੇ ਦੂਜਿਆਂ ਦੀ ਮਜਬੂਰੀ ਤੇ ਹਸੇਗਾ ਦੂਜਿਆਂ ਦੀ ਕਮਜ਼ੋਰੀ ਤੇ ਹਸੇਗਾ ਹੱਸਦੇ ਭਗਤ ਵੀ ਨੇ ਆਪਣੀ ਕਮਜ਼ੋਰੀ ਤੇ ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ ਪਰਵਾਹ ਨਾ ਹੈ ਕਿਸੇ ਤੇਰੀ ਬਾਜ ਸੱਚੇ ਨਾ ਹਰ ਜਨ ਗੁਣ ਗਾਵਤ ਹਸਿਆ ਗੁਰੂ ਨਾਮਦਾਸ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦਾ ਬੰਦਾ ਜਦ ਰੱਬ ਦੇ ਗੁਣ ਗਾਉਂਦਾ ਹੈ ਕਿਸੇ ਨੂੰ ਸਲਾਹ ਕਰਦਾ ਹੈ ਜਪ ਕਰਦਾ ਹੈ ਸਭ ਤੋਂ ਪਹਿਲੇ ਉਸ ਨੂੰ ਆਪਣੇ ਔਗਣ ਦਿਖਾਈ ਦਿੰਦੇ ਹਨ ਹਰ ਮਨੁੱਖ ਨੂੰ ਨਹੀਂ ਦਿਖਾਈ ਦਿੰਦੇ ਜਪੇਸ਼ਵਰ ਨੂੰ ਦਿਖਾਈ ਦਿੰਦੇ ਸਾਧੂ ਨੂੰ ਦਿਖਾਈ ਦਿੰਦੇ ਪਹਿਲੇ ਔਗਣ ਦਿਖਾਈ ਦਿੰਦੇ ਨੇ ਤੇ ਜੀ ਔਗਣ ਦਿਖਾਈ ਦੇਣ ਲੱਗ ਪੈਣੇ ਇਹ ਸਾਧੂ ਨੇ ਹਰ ਮਨੁੱਖ ਨੂੰ ਦੂਜਿਆਂ ਦੇ ਔਗਣ ਦਿਖਾਈ ਦਿੰਦੇ ਨੇ ਆਪਣੇ ਨਹੀਂ ਕਿਉਂ ਦੂਜਿਆਂ ਨੂੰ ਬੜਾ ਗਹਿਰਾ ਵੇਖਦਾ ਹੈ ਆਪਣੇ ਆਪ ਨੂੰ ਤੇ ਹਰ ਮਨੁੱਖ ਉੱਪਰੋਂ-ਪਰੋਂ ਵੇਖਦਾ ਹੈ ਉੱਪਰੋਂ-ਪਰੋਂ ਤੇ ਸਾਰੇ ਹੀ ਚੰਗੇ ਨੇ ਸਾਰੇ ਚੰਗੇ ਨਾ ਸੰਤ ਭਗਤ ਦੂਜਿਆਂ ਨੂੰ ਉੱਪਰੋਂ ਉਪਰੋਂ ਵੇਖਦਾ ਹੈ ਆਪਣੇ ਨੂੰ ਬੜਾ ਗਹਿਰਾ ਵੇਖਦਾ ਹੈ ਸਾਧਨਾ ਕਰਨ ਵਾਲਾ ਸਾਧੂ ਆਪਣੇ ਨੂੰ ਬੜਾ ਗਹਿਰਾ ਵੇਖਦਾ ਹੈ ਤਾਂ ਗਹਿਰਾ ਵੇਖਦਾ ਆਪਣੇ 'ਚ ਔਗਣ ਦਿਖਾਈ ਦਿੰਦੇ ਨੇ ਦੂਜਿਆਂ ਨੂੰ ਉੱਪਰੋਂ ਉਪਰੋਂ ਵੇਖਦਾ ਹੈ ਤਾਂ ਦੂਜਿਆਂ ਦੇ 'ਚ ਗੁਣ ਦਿਖਾਈ ਦਿੰਦੇ ਨੇ ਕਬੀਰ ਜੈਸਾ ਸੰਤ ਵੀ ਕਹਿ ਉઠਿਆ ਕਬੀਰ ਸਭ ਤੇ ਹਮ ਬੁਰੇ हम तज भलो सब को हद हो गई इक कोते मनोख है बनारस दे जो सब तो नेक है महान वो कहता मैं सब तो बड़ा मेनू छड़ के सारे ही भले हैं ये अतकथ नहीं मान लिए कह दइए कबीर गल वधा के कर रहे हैं कतई नहीं कतई ठीक कह रहे हैं तेरा मतलब है ये मान लिए कबीर सारे हैं तो भेड़ा है कतई ये भी नहीं है। ਕਬੀਰ ਦੁਜਿਆਂ ਨੂੰ ਉਪਰੋਂ ਉਪਰੋਂ ਦੇਖ ਰਿਹਾ ਹੈ ਤੇ ਉਪਰੋਂ ਉਪਰੋਂ ਤੇ ਹਰ ਬੰਦਾ ਸ਼ਰੀਫੇ ਮਹਾਨ ਹੈ ਉਪਰੋਂ ਪਰਤੇ ਹਰ ਬੰਦਾ ਗੁਣਵਾਨ ਹੈ ਮਨੁੱਖ ਆਪਣਾ ਛੁਪਾਂਦਾ ਹੈ ਬੜੇ ਪਰਦੇ ਪੰੰਦਾ ਹੈ ਮਨੁੱਖ ਨੇ ਜੋ ਕੁਝ ਛੁਪਾਇਆ ਹੋਵੇਗਾ ਠੀਕ ਨਹੀਂ ਹੋਵੇਗਾ ਇਹ ਵੀ ਮੈਲਜ ਕਰਦੇ ਆ ਮਨੁੱਖ ਨੇ ਜੋ ਕੁਝ ਵੀ ਛੁਪਾਇਆ ਹੁੰਦਾ ਉਹ ਠੀਕ ਨਹੀਂ ਹੁੰਦਾ ਮੈਨੂੰ ਇੱਕ ਆਪ ਬੀਤੀ ਯਾਦ ਆਈ ਜੋਧਪੁਰ ਦੀ ਮੇਰਾ ਕਲਾਸ ਫੈਲੋ ਸੀ ਰੇਲਵੇ ਵਿੱਚ ਡਰਾਈਵਰ ਸੀ ਇੰਜਣ ਚਲਾਉਂਦਾ ਸੀ ਰੇਲ ਕਿਧਰੇ ਨੂੰ ਪਤਾ ਚੱਲਿਆ ਵੀ ਗੁਰਦੁਆਰੇ 'ਚ ਮਸਕੀਨ ਹੋਰੀ ਆਏ ਨੇ ਹਫ਼ਤਾ ਰਹਿਣਾ ਮੈਨੂੰ ਮਿਲਣ ਆਇਆ 20-22 ਸਾਲਾਂ ਬਾਅਦ ਕਿਧਰੇ ਮੁਲਾਕਾਤ ਹੋਈ ਸ਼ਕਲ ਸੂਰਤ ਉਸਦੀ ਵੀ ਬਦਲ ਗਈ ਸੈਡਿੰਗ ਖੁੱਲ ਕੇ ਉਸਨੇ ਬੀਤੇ ਸਮੇਂ ਦੀਆਂ ਗੱਲਾਂ ਕੀਤੀਆਂ ਦੋ ਦਿਨਾਂ ਚ ਇਤਨਾ ਖੁੱਲ ਗਿਆ ਤੀਜੇ ਦਿਨ ਮੈਨੂੰ ਕਹਿਣ ਲੱਗਾ ਗੈਣੀ ਜੀ ਮੈਂ ਤੁਹਾਨੂੰ ਇੱਕ ਰਾਜ਼ ਦੀ ਗੱਲ ਦੱਸਦਾ ਆਪਣੇ ਅੱਜ ਤੱਕ ਨਹੀਂ ਦੱਸੀ ਕਹਿੰਦਾ ਇਹਨਾਂ ਮੈਂ ਮਾਂ-ਬਾਪ ਨੂੰ ਦੱਸੀ ਨਾ ਆਪਣੀ ਪਤਨੀ ਨੂੰ ਨਾ ਆਪਣੇ ਬੱਚਿਆਂ ਨੂੰ ਤੁਹਾਨੂੰ ਦੱਸਦਾ ਪਰ ਇੱਕ ਸ਼ਰਤ ਹੈ ਕਿਸੇ ਕਿਸ ਨੂੰ ਦਸੋਗੇ ਨਹੀਂ ਮੈਂ ਹੱਥ ਜੋੜ ਕੇ ਉਸ ਨੂੰ ਆਖੇ ਮਿੱਤਰਾ ਮੈਨੂੰ ਨਾ ਦੱਸਿਵੇਂ ਕਿਉਂ ਮੇਰਾ ਅਨੁਭਵ ਹੈ ਜਿਹੜੀ ਰਾਜ਼ ਵਾਲੀ ਗੱਲਾਂ ਦੀ ਚੰਗੀ ਨਹੀਂ ਹੁੰਦੀ ਮਨੁੱਖ ਗੰਦਗੀ ਨੂੰ ਛੁਪਾਂਦਾ ਹੈ ਗੁਨਾਹ ਨੂੰ ਤੇ ਉੱਪਰ ਲਈ ਫਿਰਦੈ ਹਰ ਬੰਦੇ ਲਈ ਫਿਰਦੈ ਜੋ ਕੁਝ ਛੁਪਾਇਆ ਹੋਵੇਗਾ ਅਨਰਥ ਛੁਪਾਇਆ ਹੋਵੇਗਾ ਤੇ ਮੈਂ ਕਿ ਤੇਰੀ ਸ਼ਕਲ ਸੂਰਤ ਮੇਰੇ ਅੱਗੋਂ ਬੜੀ ਚੰਗੀ ਬਣੀ ਹੋਈ ਹੈ ਤੂੰ ਆਪਣਾ ਰਾਜ਼ ਮੈਨੂੰ ਨਾ ਦੱਸ ਮੈਂ ਨਹੀਂ ਸੁਣਨਾ ਚਾਹੁੰਦਾ ਦੂਸਰਾ ਮੈਂ ਕੋਈ ਵਾਅਦਾ ਵੀ ਨਹੀਂ ਕਰਨਾ ਚਾਹੁੰਦਾ ਕਿ ਮੈਂ ਕਿਸੇ ਨੂੰ ਨਹੀਂ ਦੱਸਾਂਗਾ ਮੈਨੂੰ ਨਾ ਦੱਸ ਮੈਨੂੰ ਕਹਿਣ ਲੱਗਾ ਹੱਦ ਹੋ ਗਈ ਤੁਹਾਡੇ ਤੇ ਮੈਂ ਇਤਨਾ ਭਰੋਸਾ ਪਿਆ ਕਰਦਾ ਤੇ ਤੁਸੀਂ ਇਤਨਾ ਵੈਦਦਾ ਵੀ ਨਹੀਂ ਕਰ ਸਕਦੇ ਮੈਂ ਕਿਹਾ ਮਿੱਤਰ ਗੱਲ ਨੂੰ ਗਹਿਰਾਈ ਨਾਲ ਲੈ ਰਾਜ਼ ਤੇਰਾ ਹੈ ਨਾ ਤੇ ਤੇਰਾ ਰਾਜ਼ ਹੈ ਤੂੰ ਆਪਣੇ ਕੋਲ ਨਹੀਂ ਰੱਖ ਸਕਦਾ ਤੇਰਾ ਰਾਜ਼ ਮੈਂ ਆਪਣੇ ਕੋਲ ਕਿਸ ਤਰ੍ਹਾਂ ਰੱਖਾਂਗਾ ਉਸ ਤੇ ਅਕਲ ਤੋਂ ਕੰਮ ਲੈ ਮੈਨੂੰ ਨਾ ਦੱਸ ਮੈਂ ਕਿਸੇ ਦਾ ਰਾਜ਼ ਸੁਣਦਾ ਹੀ ਨਹੀਂ ਹੁੰਦਾ ਮੈਂ ਵੈਦਦਾ ਵੀ ਨਹੀਂ ਕੀਤਾ ਉਹਨੇ ਦੱਸ ਦਿੱਤਾ ਤੇ ਦਸਣ ਤੋਂ ਬਾਅਦ ਕਹਿਣ ਲੱਗਾ ਹੁਣ ਮੇਰਾ ਹਿਰਦਾ ਹੌਲਾ ਹੋ ਗਿਆ ਮੈਂ ਕਿ ਮਿੱਤਰਾ ਹੁਣ ਮੇਰਾ ਹਿਰਦਾ ਭਾਰਾ ਹੋ ਗਿਆ ਤੂੰ ਆਪਣੇ ਅੰਦਰ ਦਾ ਬੋਝ ਕੱਢ ਕੇ ਮੇਰੇ ਅੰਦਰ ਪਾ ਦਿੱਤਾ ਹੈ ਰਾਜ਼ ਇੱਕ ਪੱਥਰ ਹੁੰਦਾ ਹੈ ਬੋਝ ਹੁੰਦਾ ਹੈ ਰਾਜ਼ ਕੋਈ ਚੰਗੀ ਗੱਲ ਨਹੀਂ ਹੁੰਦੀ ਮਨੁੱਖ ਨੇ ਜੋ ਕੁਝ ਵੀ ਠੀਕਾ ਛੁਪਾਇਆ ਹੋਏਗਾ ਠੀਕ ਨਹੀਂ ਹੋਏਗਾ ਕਬੀਰ ਦੂਜਿਆਂ ਨੂੰ ਉਪਨੋ ਉਪਰੋਂ ਦੇਖਦੇ ਨੇ ਆਪਣੇ ਨੂੰ ਗਹਿਰਾ ਦੇਖਦੇ ਨੇ ਤੋ ਜਦ ਵੀ ਕੋਈ ਗਹਿਰਾ ਦੇਖੇਗਾ ਬਹੁਤ ਗਹਿਰਾਈ ਚਲਾ ਜਾਏ ਅਗਰ ਸਾਧਨਾ ਕੀ ਕਰਦਾ ਹੈ ਪਿਛਲੇ ਜਨਮ ਵੀ ਦਿਖਾਈ ਦੇਣਗੇ ਕਬੀਰ ਨੂੰ ਦਿਖਾਈ ਦੇਂਦੇ ਨੇ ਉਸਨੇ ਜ਼ਿਕਰ ਕੀਤਾ ਇਸ ਵਕਤ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਐਸੇ ਘਰ ਹਮ ਬਹੁਤ ਬਸਾਏ ਇਹ ਤੇ ਬਹੁਤ ਸਾਰੇ ਮੈਂ ਘਰ ਵਸਾ ਚੁਕੇ ਹਾਂ ਐਸਾ ਪੁਰਸ਼ ਆਪਣੇ ਆਪ ਨੂੰ ਬੜਾ ਗਹਿਰਾ ਵੇਖਦਾ ਹੈ ਗਹਿਰਾ ਵੇਖਦਾ ਹੈ ਤੋ ਆਪਣੇ ਵਿੱਚ ਔਗਣ ਦਿਖਾਈ ਦਿੰਦੇ ਦੂਜਿਆਂ ਨੂੰ ਉਪਰੋਂ ਪਰੋਂ ਵੇਖਦਾ ਹੈ ਉੱਪਰ ਉੱਪਰ ਤੇ ਹਰ ਬੰਦੇ ਕੋਲ ਗੁਣ ਨੇ ਆਮ ਸੰਸਾਰੀ ਪਤਾ ਕਿਸ ਤਰ੍ਹਾਂ ਵੇਖਦੇ ਨੇ ਆਪਣੇ ਨੂੰ ਉੱਪਰੋਂ-ਉੱਪਰੋਂ ਵੇਖ ਲੈਂਦੇ ਨੇ ਤੇ ਦੂਜੇ ਨੂੰ ਬਹੁਤ ਗਹਿराई ਨਾਲ ਵੇਖਦੇ ਨੇ ਸੱਤਾ ਪੀੜੀਆਂ ਤੱਕ ਬੰਨ੍ਹ ਕੇ ਰੱਖ ਦਿੰਦੇ ਨੇ ਇਹ ਵੀ ਮਾਰਜ ਕਰ ਲੈ ਸਿਰਫ ਖਲੜੀ ਨਹੀਂ ਵੇਖਦੇ ਖਲੜੀ ਦੇ ਥੱਲੇ ਤੇ ਹੁਣ ਮਾਸ ਹੈ, ਮਿੰਜ ਹੈ, ਦੁਰਗੰਧ ਹੈ, ਹੱਡੀਆਂ ਨੇ ਪ੍ਰਮਾਤਮਾ ਨੇ ਵੀ ਦੁਰਗੰਧ ਨੂੰ ਛੁਪਾ ਕੇ ਰੱਖਿਆ ਮਨੁੱਖ ਵੀ ਉਹ ਗੁਣਾ ਨੂੰ ਛੁਪਾਂਦਾ ਹੈ ਇਸ ਤੇ ਪਰਦਾ ਪਾਇਆ ਹੋਵੇਗਾ ਉਹ ਠੀਕ ਨਹੀਂ ਹੋਵੇਗਾ ਠੀਕ ਨਹੀਂ ਹੋਵੇਗਾ ਕਬੀਰ ਸਭ ਤੇ ਹੰbure ਵਾਕਈਆ ਸਾਂ ਮੰਨ ਲਈਏ ਨਹੀਂ ਕਬੀਰ ਆਪਣੇ ਆਪ ਨੂੰ ਗਹਿਰਾ ਵੇਖ ਦੇਣ ਦੂਜਿਆਂ ਨੂੰ ਉਪਰੋਂ ਉਪਰੋਂ ਵੇਖ ਦੇਣ ਸਾਰੇ ਹੀ ਚੰਗੇ ਨੇ ਗੁਰਨਾਣਿਕ ਵੀ ਇੱਕ ਦ੍ਰਿਸ਼ਟੀਕੋਣ ਸਾਨੂੰ ਦੇਂਦੇ ਨੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ ਪ੍ਰਣਵਤ ਨਾਨਕ ਤਾਰੇ ਸੋ ਸਾਡਾ ਕੋਈ ਦਾਵਾ ਨਹੀਂ ਅਸੀਂ ਚੰਗੇ ਆ ਸਾਡਾ ਕੋਈ ਕਹਿਣਾ ਨਹੀਂ ਕੋਈ ਬੁਰਾ ਆ ਅਮ ਨਹੀਂ ਚੰਗੇ ਬੁਰਾ ਨਹੀਂ ਕੋਏ ਪ੍ਰਣਵਤ ਨਾਨਕ ਤਾਰੇ ਸੋਏ ਖੈਰ ਮੁਖ्तसर ਮੈਂ ਅਰਜ਼ ਕਰਾਂ ਸਾਰੇ ਹੱਸ ਪੈ ਹਾਸਾ ਕਮਜ਼ੋਰੀ ਤੇ ਆਉਂਦਾ ਹੈ ਅਸ਼ਟਾਵਕਰ ਦੇ ਸਰੀਰ 'ਚ ਬਲ ਸੰ ਬਹੁਤ ਸਾਰੇ ਹਨ ਜਨਕ ਨਹੀਂ ਹਸੇ ਕਿਉਂਕਿ ਸੰਜੀਦਾ ਮિજાਦਪੁਰ ਸੰਦਿਆਲੂ ਸੰ ਕਿਸੇ ਦੀ ਕਮਜ਼ੋਰੀ ਤੇ ਹਸਣਾ ਇਹ ਉਹਨਾਂ ਦਾ ਸੁਭਾਅ ਨਹੀਂ ਸੀ ਤੇ ਪਿਤਾ ਨੂੰ ਤੇ ਤਰਸ ਆਇਆ ਤੂੰ ਜੋਤ ਸਰੂਪ ਹੈ ਬੜੀ ਵੱਡ ਪ੍ਰਗਟ ਹੋਈ ਅਸ਼ਟਾਵਕਰ ਦੇ ਮੂਤ ਹੋਏ ਜਨਕ ਹੁਣ ਹੱਥ ਜੋੜ ਕੇ ਪੁੱਛਦੇ ਨੇ ઋષਿ ਜੀ ਇਹ ਸਾਰੇ ਤੁਹਾਡਾ ਟੇੜਾ ਸਰੀਰ ਵੇਖ ਕੇ ਹਸੇ ਨੇ ਤੁਸੀਂ ਕਿਉਂ ਹਸਿਆ ਮੁਸਕਰਾਹਟ ਖਾਨੂ ਵੀ ਆ ਗਈ ਹੈ ਤੁਸੀਂ ਕੀ ਵੇਖਿਆ ਅਸ਼ਟਾਵਕਰ ਕਹਿੰਦੇ ਨੇ ਰਾਜਨ ਮੇਰੇ ਸਰੀਰ ਦੇ ਵਿੱਚ ਅੱਠ ਬਲ ਨੇ ਦੇਖ ਕੇ ਹੱਸ ਪਏ। ਕਿ ਮੈਂ ਜਦ ਇਹਨਾਂ ਦੇ ਅੰਦਰ ਚਾਤੀ ਮਾਰੀ ਇਹਨਾਂ ਦੇ ਮਨ ਦੇ ਵਿੱਚ ਹਜ਼ਾਰਾਂ ਬਲ ਨੇ। ਮੁਸਕਰਾਹਟ ਆ ਗਈ ਉਨਕੀ ਕਰਾਂ। ਮੇਰਾ ਤਨ ਟੇੜਾ ਹੈ ਇਹਨਾਂ ਦੇ ਮਨ ਟੇੜੇ ਨੇ। ਮੇਰੇ ਤਨ ਦੇ ਵਿੱਚ ਬਲ ਨੇ ਇਹਨਾਂ ਦੇ ਮਨ ਦੇ ਵਿੱਚ ਬਲ ਨੇ। ਇਹ ਸਿਰਫ ਤਨ ਵੇਖਣ ਵਾਲੇ ਨੇ। ਮਨ ਵੇਖਣ ਵਾਲੇ ਹੁੰਦੇ ਤੇ Muni ਹੁੰਦੇ ਮਨੀਸ਼ ਹੁੰਦੇ ਤੇ ਤਨ ਵੇਖਣ ਵਾਲੇ ਨੇ ਚਮੜਾ ਵੇਖਣ ਵਾਲੇ ਨੇ ਰਾਜਨ ਮੈਂ ਤੇ ਸਮਝਿਆ ਸੀ Muniyan ਦੀ ਮਹਿਫਿਲ ਹੋਵੇਗੀ ਚਮਾਰਾਂ ਦੀ ਮਹਿਫਿਲ ਸਿੱਧਾ ਕਹਿ ਦਿੱਤਾ ਜਨਕ ਨੂੰ ਕਹਿ ਦਿੱਤਾ ਇਹ ਤੇ ਚਮਾਰਾਂ ਦੀ ਮਹਿਫਿਲ ਹੈ ਚਮੜਾ ਵੇਖਦੇ ਨੇ ਸਰੀਰ ਵੇਖਦੇ ਨੇ ਜਿਹੜਾ ਗਿਆਨ ਉਸ ਮਹਿਫਿਲ ਦੇ ਵਿੱਚ ਅਕਸ਼ਾਵ ਕਰਨੇ जनक, जनक ने ਦਿੱਤਾ जनक ਨੇ ਆਪਣਾ ਮਸਤਕ ਕਦਮਾਂ ਤੇ ਰੱਖ ਦਿੱਤਾ ਉਸ ਨੂੰ ਗੁਰੂ ਬਣਾਇਆ ਸੀ ਜੈਸੇ ਸ੍ਰੀ ਕ੍ਰਿਸ਼ਨ ਦੀ ਭਗਵਤ ਗੀਤਾ ਨਾ ਇੱਕ ਗੀਤਾ ਅਸ਼ਟਾਵ ਕਰਦੀ ਉਹਨੂੰ ਮਹਾ ਗੀਤਾ ਕਹਿੰਦੇ ਨੇ ਘਟ ਪਰ ਚਲਦਾ ਹੈ ਉਹ ਪਰਚਲਤ ਘਟ ਹੈ ਉੱਥੇ ਅਰਜਨ ਪ੍ਰਸ਼ਨ ਕਰਦਾ ਹੈ ਤੇ ਕ੍ਰਿਸ਼ਨ ਉੱਤਰ ਦਿੰਦੇ ਨੇ ਇੱਥੇ ਜਨਕ ਪ੍ਰਸ਼ਨ ਕਰਦਾ ਹੈ ਅਸ਼ਟਾਵ ਕਰ ਉੱਤਰ ਦਿੰਦੇ ਨੇ ਉੱਥੇ ਸਵਾਲਾਂ ਦਾ ਜਵਾਬ ਦੇਣ ਵਾਲਾ ਮਹਾਨ ਹੈ ਕ੍ਰਿਸ਼ਨ ਮਹਾਨ ਹੈ ਪਰ ਸਵਾਲ ਮਾ ਬੋਲੀ ਨੇ ਅਰਜਨ ਕੋਈ ਸਰੋਤਾ ਬਹੁਤ ਵੱਡਾ ਨਹੀਂ ਸੀ ਇੱਥੇ ਸਵਾਲ ਕਰਨ ਵਾਲਾ ਮਹਾਨ ਹੈ ਜਨਕ ਬੜਾ ਸਿਆਣਾ ਮਨ ਬਹੁਤ ਸਿਆਣਾ ਸਵਾਲ ਬੜੇ ਬਲੰਦ ਹੈ ਔਰ ਉੱਚੇ ਸਵਾਲ ਤੇ ਫਿਰ ਉਹਨਾਂ ਦਾ ਜਵਾਬ ਦਿੱਤਾ ਹੈ ਅਸ਼ਟਾਵਕਰ ਨੇ ਜਵਾਬ ਦਿੱਤਾ ਉਹਨੂੰ ਅਸ਼ਟਾਵਕਰ ਮਹਾਗੀਤਾ ਕਰਕੇ ਕਹਿੰਦੇ ਨੇ ਮੈਂ ਪੜ੍ਹ ਕੇ ਹੈਰਾਨ ਹੋਇਆ ਨੇ ਉਹ ਚੇ ਚ ਸਵਾਲ ਇਸ ਪੁਰਸ਼ ਨੇ ਕੀਤੇ ਨੇ ਜਨਕ ਨੇ ਇਤਨੇ ਉੱਚੇ ਸਵਾਲ ਅਰਜਨ ਨੇ ਨਹੀਂ ਕੀਤੇ ਕ੍ਰਿਸ਼ਨ ਤੇ ਉਸ ਤੋਂ ਹੀ ਪਤਾ ਚੱਲਦਾ ਹੈ ਜਨਕ ਦੀ ਮਹਾਨਤਾ ਦਾ ਹਨੂ ਗੁਰੂ ਗੋਵਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਮਨਨ ਜੀਤਾ ਸੂਰਾ ਅਹ ਸੁੰਦਰ ਹੈ ਗੁਣਵਾਨ ਜਿਹਦੇ ਕੋਲ ਰੱਬੀ ਗੁਣ ਨੇ ਉਹ ਖੂਸੂਰਤ ਹੈ ਜਿਹਦੇ ਕੋਲ ਦਇਆ ਹੈ ਸੀਲ ਹੈ ਸਮਝਨ ਹੈ ਭਾਈਚਾਰਾ ਹੈ ਮਿਠਾਸ ਹੈ ਮਿਲਵਰਤਨ ਹੈ रस है ज्ञान है ये खूबसूरत है मन जी दा सोरा है सुंदर है गुणवान जब मन की थिरता भई सार योग एहो जान समाप्ति में करा जब मन टिक जाए तो साहिब कनन सत्संग दा फल मिल गया नाम जप्ण दा फल मिल गया ये जड़े कहंदे ने की करिए मन पे टिक दई नहीं की बाणे पड़ी है इना नु कौन दसे ਬਾਣੀ ਪੜਨਾ ਕਰਮ ਹੈ ਮਨ ਦਾ ਟਿਕ ਜਾਣਾ ਤੇ ਫਲ ਹੈ ਉਤੇ ਬਾਅਦ ਵਿੱਚ ਹੋਏਗਾ ਪਹਿਲੇ ਕਿਸ ਤਰ੍ਹਾਂ ਟਿਕੇਗਾ ਇਹ ਜਿਹੜਾ ਕਹਿੰਦੇ ਨੇ ਨਾ ਆਮ ਗੁਰਦੁਆਰਿਆਂ 'ਚ ਕਹਿ ਦਿੰਦੇ ਨੇ ਗੁਣੀ ਗੈ ਨਹੀਂ ਵੀ ਮਨ ਨੂੰ ਟਿਕਾ ਕੇ ਬਾਣੀ ਪੜੋ ਗਲਤ ਕਹਿੰਦੇ ਨੇ ਇੰਜ ਕਹਿਣਾ ਚਾਹੀਦਾ ਬਾਣੀ ਪੜੋ ਤਾਂ ਤੇ ਮਨ ਟਕੇ ਅਸਲ ਗੱਲ ਇਹ ਮਨ ਨੂੰ ਟਿਕਾ ਕੇ ਨਾਮ ਜਪੋ ਟਿਕ ਗਿਆ ਮਨ ਉਸਨੇ ਜਪਣਾ ਕੀ ਉਤੇ ਲੀਨ ਹੈ ਉਹ ਤੇ ਸਮਾਧੀ ਲੀਨ ਹੈ ਮਨ ਨੂੰ ਟਿਕਾ ਕੇ ਨਾਮ ਜਪੋ ਨਹੀਂ ਨਾਮ ਜਪੋ ਤਾਂ ਕਿ ਮਨ ਟਿਕ ਜਾਏ ਮਨ ਨੂੰ ਇਕਾਗਰ ਕਰਕੇ ਕੀਰਤਨ ਕਰੋ ਗਲਤ ਕੀਰਤਨ ਕਰੋ ਤਾਂ ਕਿ ਮਨ ਇਕਾਗਰ ਹੋ ਮਨ ਨੂੰ ਇਕਾਗਰ ਕਰਕੇ ਕੀਰਤਨ ਸੁਣੋ ਬਿਲਕੁਲ ਗਲਤ ਕੀਰਤਨ ਸੁਣੋ ਤਾਂ ਕਿ ਮਨ ਇਕਾਗਰ ਹੋ ਮਨ ਦੀ ਇਕਾਗਰਤਾ ਤੇ ਫਲ ਹੈ ਮਨ ਜੀ ਦਾ ਸੂਰਾ ਹੈ ਸੁੰਦਰ ਹੈ ਗੁਣਵਾਨ ਜਦ ਮਨ ਕੀ ਥਿਰਤਾ ਭਈ ਸਾਰ ਯੋਗ ਇਹੋ ਜਾਣ ਮਨ ਇਕ ਹੁੰਦਿਆਂ ਮਨ ਮਿਟ ਜਾਂਦਾ ਤੇ ਮਨ ਦੇ ਮਿਟਦਿਆਂ ਪ੍ਰਮਾਤਮਾ ਪ੍ਰਗਟ ਹੋ ਜਾਂਦਾ ਛੁਕੇ ਮਨ ਹੀ ਬਾਧ ਹੈ ਤੇ ਮਨ ਦੇ ਮਿਟਦਿਆਂ ਪ੍ਰਭੂ ਪ੍ਰਗਟ ਹੁੰਦਾ ਇਸ ਵਾਸਤੇ ਕਿਹਾ ਗਿਆ ਮਨ ਨੂੰ ਜੋਤ ਸਰੂਪ ਹੈ ਆਪਣਾ ਮੌਲ ਪਛਾਨ ਸਤ ਸੰਗ ਦੇ ਚ ਜਿਸ ਮਨੁੱਖ ਦੇ ਅੰਦਰ ਜਗਿਆਸਾ ਪੈਦਾ ਹੋ ਗਈ ਉਹਦਾ ਮਨ ਜਗਿਆਸੂ ਹੋ ਗਿਆ ਜਿਹੜਾ ਸਾਧਨਾ ਕਰਨ ਲੱਗ ਪਿਆ ਉਹ ਸਾਧੂ ਹੋ ਗਿਆ ਜਿਹੜਾ ਚੱਲ ਚੱਲ ਕੇ ਪਹੁੰਚ ਗਿਆ ਤੇ ਮਨ ਮਿਟ ਗਿਆ ਸੰਤ ਹੋ ਗਿਆ ਪ੍ਰਮਾਤਮਾ ਹੋ ਗਿਆ ਤੇ ਸੰਤ RAM ਮੇ ਬੇਦ ਨਾ ਭਾਈ ਸੰਤ ਦੇ ਦਰਸ਼ਨ RAM ਦੇ ਦਰਸ਼ਨ ਨੇ RAM ਦੇ ਦਰਸ਼ਨ ਸੰਤ ਦੇ ਦਰਸ਼ਨ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ सारੰਗ ਪਾਣੀ ਰਾਮ ਕਵੇਰਾ ਇੱਕ ਬਹੇ ਹਨ ਕੋਈ ਨ ਸਕੇ ਪਛਾਨੇ ਅੱਧਾ ਮਿੰਟ ਹੋਰ ਮੇ ਲਵਾ ਸਾਰੀ ਦੁਨੀਆ ਦੇ ਮਰੁੱਖਾਂ ਦਾ ਇੱਕੋ ਹੀ ਭਵਿਸ਼ ਹੈ ਕੀ ਸੰਤ ਹੋਣਾ ਜਿਤਨੇ ਛਿਰ ਤੱਕ ਨਹੀਂ ਹੋਣਗੇ ਭਟਕਦੇ ਰਹਿਣਗੇ ਔਰ ਕੋਈ ਭਵਿਸ਼ ਨਹੀਂ ਹਰ ਮਨੁੱਖ ਦਾ ਭਵਿਸ਼ ਹੈ ਪੂਰਨ ਬ੍ਰह्म ज्ञानी ਹੋਣਾ ਇਸ ਜਨਮ ਵਿੱਚ ਨਹੀਂ ਹੋਏਗਾ ਅਗਲੇ ਵਿੱਚ ਭਟਕ ਭਟਕ ਕੇ ਹੋਏਗਾ ਅੱਜ ਨਹੀਂ ਹੋਏਗਾ ਕਰ ਹਰ ਮਨੁੱਖ ਦਾ ਇੱਕ ਕੋਈ ਭਵਿਸ਼ਾ ਹੈ ਕੁਛ ਵੀ ਭਵਿਸ਼ਾ ਨਹੀਂ ਹੈ ਬੜੀ ਲੰਬੀ ਚੌੜੀ ਵਿਚਾਰਧਾਰਾ ਹੈ ਗੁਰੂ ਗ੍ਰੰਥ ਸਾਹਿਬ ਦੇ ਚ ਸੰਤ ਹੋਣਾ ਬ੍ਰਹਮ ਗਿਆਨੀ ਹੋਣਾ ਇਸ ਜਨਮੇ ਚ ਹੋਵੇ ਅਗਲੇ ਚ ਹੋਵੇ ਹੋਰ ਹਜ਼ਾਰਾਂ ਜਨਮਾਂ ਬਾਅਦ ਹੋਵੇ ਭਵਿਸ਼ਾ ਇਸ ਦਾ ਹੈ ਜਿੰਨੇ ਚ ਤੱਕ ਇਸ ਭਵਿਸ਼ ਦੀ ਪ੍ਰਾਪਤੀ ਨਹੀਂ ਹੈ ਕਿ ਭਟਕਣਾ ਬਣੀ ਰਹੇ